ਤੇ ਵੀਰ ਲੰਗਰਾਂ ਵਿੱਚ ਸੇਵਾ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਇਹ ਜਿੰਨਾ ਖਜ਼ਾਨਿਆਂ ਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰਨੇ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਡੇ ਭੈਣ ਜੀ ਲੰਗਰਾਂ ਵਿੱਚ ਸੇਵਾ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਪਤੀ ਨੂੰ ਤੇ ਬੱਚਿਆਂ ਨੂੰ ਛੋਟੇ ਮੇਰੇ ਵੀਰ ਰਸਤੇ ਨੂੰ ਸੰਗਤਾਂ ਵਾਹਿਗੁਰੂ ਜੀ ਆਪੋ ਆਪਣਾ ਥਾਲ ਗਲਾਸ ਲੈ ਕੇ ਪੰਡਾਲ ਵਿੱਚ ਬੈਠ ਕੇ ਗਰਮਾ ਗਰਮ ਗੁਰੂ ਕਾ ਲੰਗਰ ਛਕ ਕੇ ਜਾਣਾ ਵਾਹਿਗੁਰੂ ਜੀ। ਮੇਰੇ ਵੀ ਰਸਤੇ ਗੁਰੂ ਜੀ ਆਪੋ ਆਪਣੇ ਜੋੜੇ ਸਾਈਡ ਤੇ ਲਾ ਕੇ ਬੜੇ ਪਿਆਰ ਦੇ ਨਾਲ ਬੈਠ ਕੇ ਗਰਮਾ ਗਰਮ ਗੁਰੂ ਕਾ ਲੰਗਰ ਛਕ ਕੇ।
ਸਬਜ਼ੀ ਵਾਹਿਗੁਰੂ, ਸਬਜ਼ੀ
ਲੰਗਰਾਂ ਦੀ ਸੇਵਾ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਜਿੰਨਾ ਖਜ਼ਾਨਿਆਂ ਤੋਂ ਮਾਇਆ ਖਜ਼ਾਨੇ ਭਰਪੂਰ ਕਰਨੇ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਮੇਰੇ ਵੀਰ।
ਹਾਂਜੀ, ਮੈਂ ਜੀ ਗੁਰਪਿੰਦਰ ਸਿੰਘ, ਪਿੰਡ ਭਾਗੀ ਨਗਰ ਤੋਂ ਆਏ। ਲੰਗਰ ਪਿਛਲੇ ਕਾਫੀ ਸਮੇਂ ਤੋਂ, ਲੰਮੇ ਚਿਰ ਤੋਂ ਇਹ ਚੱਲ ਰਿਹਾ ਹੈਗਾ। ਪ- ਪਿੰਡ ਭਾਗੀ ਨਗਰ, ਲੋਹਚੱਬ, ਗਿੱਲਾਂ ਵਾਲੀ, ਸਾਰਿਆਂ ਪਿੰਡਾਂ ਵੱਲੋਂ ਸਮੂਹ ਕੇ ਲੰਗਰ ਚਲਾਇਆ ਜਾ ਰਿਹਾ ਗੁਰੂ ਬਾਬੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸੰਬੰਧਿਤ। ਤੇ ਹੁੰਮ ਹੁਮਾ ਕੇ ਸੰਗਤਾਂ ਅੱਜ ਤੀਹ ਤਰੀਕ ਵਾਲੇ ਦਿਨ ਵੀ ਆ ਰਹੀਆਂ ਨੇ। ਕੱਲ੍ਹ ਵੀ ਜਦੋਂ ਫਲਾਹੀ ਸਾਹਿਬ ਇਹ ਲ- ਚੱਲੇਗਾ ਮੇਲਾ, ਉਦੋਂ ਵੀ ਲੰਗਰ ਸੰਗਤਾਂ ਇੱਥੇ ਸਾਰੀਆਂ ਹੁੰਮ ਹੁਮਾ ਕੇ ਪਹੁੰਚਣਗੀਆਂ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇ?
ਨੌਜਵਾਨ ਕਾ ਇਸ ਇਸ ਪ੍ਰੋਗਰਾਮ ਦੇ ਨਾਲ ਸਾਡੇ ਪਿੰਡ ਦੇ ਕਾਫੀ ਅ, ਨਸ਼ਿਆਂ ਤੋਂ ਦੂਰ ਹੋਏ ਨੇ। ਗਾਂਹ ਵੀ ਅਪੀਲ ਆ ਕਿ ਨਸ਼ਿਆਂ ਤੋਂ ਦੂਰ ਹੋਣਗੇ।
ਲੰਗਰ ਤੋਂ ਇਲਾਵਾ ਜਿਹੜੇ ਹੜ੍ਹ ਪੀੜਤਾਂ ਵਾਸਤੇ ਵੀ ਕੋਈ ਸੇਵਾ ਕੀਤੀ ਜਾਊ?
ਹੜ੍ਹ ਪੀੜਤ ਇੱਥੇ ਜਿਹੜਾ ਵੀ ਵੀਰ ਲੰਘਦਾ ਆਉਂਦਾ ਜਾਂਦਾ, ਸਾਰਿਆਂ ਦੀ ਸੇਵਾ ਪ੍ਰੋਪਰ ਹੋ ਰਹੀ ਹੈ ਜੀ।
ਪਿੰਡਾਂ ਵਿੱਚ ਪਹੁੰਚਾਓਗੇ ਉੱਥੇ ਸੇਵਾ?
ਪਿੰਡਾਂ ਵਿੱਚ ਇੱਥੋਂ ਲੈ ਜਿਹਦੇ ਫਿਲਹਾਲ ਲੈ ਕੇ ਜਾ ਰਹੇ ਨੇ। ਇਸ ਤੋਂ ਬਾਅਦ ਨੈਕਸਟ ਪਲਾਨ ਕੀ ਬਣਦਾ ਕਮੇਟੀ ਦਾ, ਉਹ ਉਹਦੇ ਨਾਲ
ਸੇਵਾ ਕੀਤੀ ਜਾਵੇ।
ਰੁਪਈਆ ਲੰਗਰਾਂ ਦੀ ਸੇਵਾ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਤੇ ਲੰਗਰਾਂ ਦੀ ਸੇਵਾ ਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਜਿੰਨਾ ਖਜ਼ਾਨਿਆਂ ਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰ ਆਪੋ ਆਪਣੇ ਥਾਲ।
ਲੈ ਕੇ ਪੰਡਾਲ ਵਿੱਚ ਬੈਠ ਕੇ ਗਰਮਾ ਗਰਮ ਗੁਰੂ ਦਾ ਲੰਗਰ ਛਕ ਕੇ ਜਾਣਾ ਵਾਹਿਗੁਰੂ ਜੀ। ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਦਾਲ, ਨਾਲ ਨਮਕੀਨ ਵਾਲੇ ਚੌਲ, ਨਾਲ ਦਹੀਂ ਦੇ ਅੰਬ ਦਾ ਅਚਾਰ ਦਾ ਲੰਗਰ ਛਕ ਕੇ। ਹੁਣ ਸਾਡਾ ਵੀਰ ਸੰਧਵਾਂ ਖੜੇ ਕਰਨੇ ਵਾਹਿਗੁਰੂ, ਨਾ ਰਸਤੇ 'ਚ ਖੜਨਾ। ਮੇਰੇ ਵੀਰ ਗੱਲਾਂ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਚੱਲ ਤੁਸੀਂ ਬੋਲੋ ਹੁਣ।
ਮੈਨੂੰ ਬੋਲਣਾ ਨਹੀਂ। ਫਤਿਹ। ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਹਰ ਇੱਕ ਮਤਲਬ ਜੋ ਜੋ ਭੈਣਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਵਧਾਈਆਂ ਹੋਣ। ਅਸੀਂ ਸੇਵਾ ਕਰਨ ਰਹੇ ਹਾਂ ਗੁਰੂ ਦੇ ਲੰਗਰਾਂ ਦੀ। ਸਾਡੇ ਲੰਗਰਾਂ ਵਾਸਤੇ ਜਿਹਨੂੰ ਕਿਸੇ ਨੂੰ ਲੋੜ ਹੋਵੇ, ਮੈਂ ਸੇਵਾ ਭੇਜ ਸਕਦਾ, ਜਿੰਨੀ ਕੁ ਸਰਧਾ ਮੁਤਾਬਕ, ਜਿੰਨਾ ਵੀ ਮਤਲਬ ਕਿ ਇਹਦਾ ਸਰਦਾ ਬਣਦਾ ਉਹ ਭੇਜ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਨਾਨਕ ਜੀ ਦੇ ਵਿਆਹ ਪੁਰਬ ਦੀ ਸਾਰੇ ਸਿੱਖ ਕੌਮ ਨੂੰ ਲੱਖ ਲੱਖ ਵਧਾਈ ਹੋਵੇ। ਤੇ ਜਿਹੜਾ ਅੱਜ ਦਾ ਦਿਨ ਵਾ, ਸਿੱਖ ਕੌਮ ਵਾਸਤੇ ਬਹੁਤ ਇਤਿਹਾਸਕ ਦਿਨ ਕਿ ਅੱਜ ਬਾਬਾ ਨਾਨਕ ਜੀ ਦੇ ਵਿਆਹ ਪੁਰਬ ਜਿਹੜਾ ਬਟਾਲਾ ਵਿੱਚ ਹੋ ਰਿਹਾ ਤੇ ਮਾਤਾ ਸੁਲੱਖਣੀ ਜੀ ਦਾ, ਉਹਨਾਂ ਦੇ ਸੰਬੰਧ ਵਿੱਚ ਸਾਰਿਆਂ ਨੂੰ ਜਿਹੜੀਆਂ ਮੁਬਾਰਕਾਂ, ਲੱਖ ਲੱਖ ਵਧਾਈਆਂ। ਉਹਦੇ ਨਾਲ ਨਾਲ ਅੱਜ ਜਿਹੜਾ ਵੱਡੀ ਕੁਦਰਤ ਦੀ ਮਾਰ ਪਈ ਆ, ਜਿਹੜੇ ਹੜ੍ਹਾਂ ਦੀ ਮਾਰ ਥੱਲੇ ਮੇਰੇ ਵੀਰ ਆਏ ਆ, ਭਾਵੇਂ ਉਹ ਸੁਲਤਾਨਪੁਰ ਤੋਂ ਆ, ਕਪੂਰਥਲਾ ਸਾਈਡ, ਭਾਵੇਂ ਉਹ ਤਰਨਤਾਰਨ ਸਾਈਡ ਆ ਤੇ ਭਾਵੇਂ ਰਾਵੀ ਦੇ ਬਾਰਡਰਾਂ 'ਤੇ ਤੇ ਭਾਵੇਂ ਬਿਆਸ 'ਤੇ ਆ, ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਰ ਜਿਹੜੀਆਂ ਵੀ ਸੰਸਥਾਵਾਂ ਤਗੜੇ ਹੋ ਕੇ ਲੰਗਰ ਜਾਂ ਪਾਣੀ ਕੋਈ ਵੀ ਸੇਵਾ ਕਰ ਰਹੇ ਆ ਜਾਂ ਉਹ ਡੰਗਰਾਂ ਵਾਸਤੇ ਕੁਛ ਵੀ ਦੇ ਰਹੇ ਆ, ਪਰ ਉਹ ਉਹਨਾਂ ਬੰਦਿਆਂ ਨੂੰ ਪਹੁੰਚਦਾ ਕਰਨ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਰੋਡ 'ਤੇ ਜ- ਇਹ ਰੱਖ ਰੱਖ ਕੇ ਤੁਰੇ ਆ ਰਹੇ ਆ। ਬਿਨਾਂ ਲੋੜਵੰਦ ਜਿਹੜੇ ਲੋਕ ਆ ਉਹ ਜ਼ਿਆਦਾ ਲੈ- ਲੈ ਰਹੇ, ਜਿਹੜੇ ਅਗਲੇ ਬੰਨੇ ਲੋੜਵੰਦ ਲੋਕ ਆ ਉਹਨਾਂ ਕੋਲ ਅਜੇ ਤੱਕ ਨਹੀਂ ਚੀਜ਼ ਕੋਈ ਪਹੁੰਚੀ। ਉਹਨਾਂ ਦੇ ਡੰਗਰ ਵੀ ਭੁੱਖੇ ਮਰਨ ਡੇ ਆ ਤੇ ਉਹਨਾਂ ਨੂੰ ਆਪਣੇ ਖਾਣ ਵਾਸਤੇ ਵੀ ਕੋਈ ਸਮਾਨ ਨਹੀਂ ਦਿੱਤਾ ਗਿਆ, ਮੈਡੀਕਲ ਦੀ ਸਹੂਲਤ ਅਜੇ ਤੱਕ ਕੋਈ ਨਹੀਂ ਪਹੁੰਚੀ। ਅਸੀਂ ਅਪੀਲ ਕਰਦੇ ਹਾਂ ਸਾਰੀਆਂ ਸੰਸਥਾਵਾਂ ਨੂੰ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਸਰਕਾਰ ਨੂੰ ਇਹਦੇ ਉੱਤੇ ਖੁੱਲ੍ਹ ਕੇ ਆ ਆਉਣਾ ਚਾਹੀਦਾ ਤੇ ਜਿਹੜੀ ਮਦਦ ਵਾ ਹੜ੍ਹ ਪੀੜਤਾਂ ਦੀ ਸਾਰਿਆਂ ਦੀ ਕਰਨੀ ਚਾਹੀਦੀ ਆ। ਇਹਦੇ ਵਿੱਚ ਜਾਨਵਰਾਂ ਦਾ ਜਾਨੀ ਮਾਲੀ ਬਹੁਤ ਤਗੜਾ ਨੁਕਸਾਨ ਹੋਣ ਡਿਆ ਵਾ, ਫਸਲ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਗਈ ਆ ਤੇ ਸਰਕਾਰ ਨੂੰ ਤੁਰੰਤ ਫਸਲਾਂ ਦਾ ਮੁਆਵਜ਼ਾ ਜਿਹੜਾ ਉਹ ਦੇਣਾ ਚਾਹੀਦਾ। ਇੱਕ ਅਸੀਂ ਹੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਕ ਸਾਡੇ ਗੰਨੇ ਦੇ ਪੈਸੇ ਫਸੇ ਆ ਤੁਹਾਡੇ ਕੋਲ। ਇਹ ਜਿਹੜੀ ਬਾਰਡਰ ਦੇ ਏਰੀਏ ਦੀ ਬਿਆਸ ਦੀ ਤੇ ਰਾਵੀ ਦੀ ਬੈਲਟ ਆ, ਇੱਥੇ ਇਹਨਾਂ ਦਾ ਗੰਨੇ ਦੇ ਪੈਸੇ ਬਹੁਤ ਆ।
ਤੁਹਾਨੂੰ ਇਹ ਵੀ ਇੱਕ ਮਲਮ ਆ ਇੱਕ, ਜਿਹੜੇ ਕਿਸਾਨਾਂ ਦੇ ਆਪਣੇ ਪੈਸੇ ਆ, ਇਹ ਤੁਹਾਨੂੰ ਜਲਦੀ ਤੋਂ ਜਲਦੀ ਤੁਰੰਤ ਇੱਕ ਦੋ ਦਿਨਾਂ ਦੇ ਵਿੱਚ ਖਾਤਿਆਂ 'ਚ ਪਾਉਣੇ ਚਾਹੀਦੇ ਆ। ਘੱਟੋ ਘੱਟ ਲੋਕ ਆਪਣੇ ਪੈਸਿਆਂ ਦੇ ਨਾਲ ਹੀ ਆਪਣੀਆਂ ਵਸਤਾਂ ਖਰੀਦ ਕੇ ਆਪਣਾ ਕੰਮ ਕਰਨ। ਇਹ ਵੀ ਸਰਕਾਰ ਨੂੰ ਅਪੀਲ ਕਰਦੇ ਆ, ਜਲਦੀ ਇੱਕ ਦੋ ਦਿਨਾਂ ਦੇ ਵਿੱਚ ਕਰਨ, ਨਹੀਂ ਤੇ ਇਹ ਤੁਹਾਡਾ ਵਿਰੋਧ ਜਿਹੜਾ ਥੱਲੇ ਜ਼ਮੀਨੀ ਪੱਧਰ ਤੇ ਬਹੁਤ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਜਿੰਦਰ ਸਿੰਘ ਜੀ, ਪਿੰਡ ਨੰਗਲ ਬੁੱਟਰ, ਲੋਹ ਚੱਪ, ਗਿੱਲਾਂ ਵਾਲੀ ਤੇ ਭਾਗੀਆਂ, ਚੌਹਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਇੱਥੇ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੇ ਲੰਗਰ ਚਲਾਇਆ ਜਾਂਦਾ ਹੈ, ਜੋ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਬਾਹਰੋਂ ਬਹੁਤ ਸਹਿਯੋਗ ਮਿਲਦਾ ਵਾ। ਇਸੇ ਤਰ੍ਹਾਂ ਦੂਰ ਦੂਰ ਤੋਂ ਸੰਗਤਾਂ ਆਣ ਕੇ ਪ੍ਰਸ਼ਾਦਾ ਛਕਦੀਆਂ ਵਾ ਤੇ ਹਰ ਸਾਲ ਦੀ ਤਰ੍ਹਾਂ ਹਰ ਵਾਰੀ ਇੱਥੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ ਤੇ ਬਟਾਲੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਜੀ।
ਇੱਥੇ ਪਿੰਡਾਂ ਦੀ ਸੇਵਾ ਹੋ ਰਹੀ ਹੈ, ਹੜ੍ਹ ਪੀੜਤਾਂ ਵਾਸਤੇ ਤੁਹਾਡੀ ਸੇਵਾ ਕੀ ਹੋਏਗੀ?
ਹਰ ਪੀੜਤਾਂ ਵਾਸਤੇ ਸਾਡੇ ਵੈਸੇ ਇੱਥੇ ਚਾਰ ਦਿਨ ਦਾ ਪ੍ਰੋਗਰਾਮ ਹੁੰਦਾ ਲੰਗਰ ਦਾ, ਤੇ ਇਸ ਵਾਰ ਅਸੀਂ ਲਾਸਟ ਵਾਲੇ ਦਿਨ ਜਿਹੜਾ ਲੰਗਰ ਦਾ ਪ੍ਰੋਗਰਾਮ ਆ, ਉਹ ਅਸੀਂ ਹੜ੍ਹ ਪੀੜਤਾਂ ਵਾਸਤੇ ਇੱਥੋਂ ਪ੍ਰਸ਼ਾਦਾ ਪਾਣੀ ਜੋ ਵੀ ਰਸਦ ਦੀ ਲੋੜ ਆ ਉਹ ਖੜਨ ਦਾ ਮਤਲਬ ਵਿਚਾਰ ਸਾਡਾ ਬਣ ਰਿਹਾ ਜੀ।
ਜਲਦ ਤੋਂ ਜਲਦ ਜਾਇਆ ਜਾਏਗਾ।
ਹਾਂਜੀ ਹਾਂਜੀ ਹਾਂਜੀ।